ਅੱਜ ਤਕਰੀਬਨ 10 ਡਿਸਟ੍ਰਿਕਾਂ ਦੇ ਵਿੱਚ ਇਹ ਪੋਲੀਓ ਦਿਵਸ ਮਨਾ ਰਹੇ ਹਾਂ, ਕਿਉਂਕਿ ਇਸ ਏਰੀਏ ਦੇ ਵਿੱਚ ਹਰੇਕ ਸੂਬੇ ਤੋਂ ਆ ਕੇ ਲੋਕ ਰਹਿੰਦੇ ਆ। ਉਹ ਵਾਇਰਸ ਦਾ ਹੱਲੇ ਜਿਹੜੇ ਕਾਰਨ ਅਸੀਂ ਇਹ ਫੈਲਾ ਰਹੇ ਹਾਂ, ਜਿਹਦੇ ਤੋਂ ਸਾਵਧਾਨੀ ਵਰਤ ਰਹੇ, ਉਹ ਹੱਲੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਉਹਨੂੰ ਜੜ੍ਹੋਂ ਖਤਮ ਕਰਨੇ ਨੂੰ ਅਸੀਂ ਇਹ 10 ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜਾ ਆ ਦੋ ਬੂੰਦ ਸਪੈਸ਼ਲ ਇਹ ਆਪਾਂ ਲਹਿਰ ਚਲਾਈ ਆ, ਤਾਂ ਬਹੁਤ ਵਧੀਆ ਆ ਆਉਣ ਵਾਲੀ, ਕਿਉਂਕਿ ਜਨਰੇਸ਼ਨ ਲਈ ਵਧੀਆ ਆ, ਬੱਚਿਆਂ ਲਈ ਬਹੁਤ ਵਧੀਆ ਆ।
ਥੋੜਾ ਥੱਲੇ
ਤਾਂ ਕਈ ਨਹੀਂ ਵੀ ਪਿਲਾਉਂਦੇ, ਫਿਰ ਮੁੜ ਕੇ ਉਹਨਾਂ ਨੂੰ ਜਦੋਂ ਗਰੋਥ ਕਰਦੇ ਆ, ਕਈ ਦਿੱਕਤਾਂ ਵੀ ਆਉਂਦੀਆਂ। ਤਾਂ ਮੇਰੀ ਅਪੀਲ ਹੈ ਹਰੇਕ ਨੂੰ, ਨਵੇਂ ਬੱਚੇ ਨੂੰ ਜੰਮੇ ਨੂੰ ਜ਼ਰੂਰ ਇਹ ਜਿਹੜੀ ਹੈ ਦੋ ਡ੍ਰੌਪ ਆ, ਇਹ ਜ਼ਰੂਰ ਆ ਕੇ ਇੱਥੇ ਹਸਪੀਟਲ ਦੇ ਵਿੱਚ ਜ਼ਰੂਰ ਪਿਲਾਓ, ਕਿਉਂਕਿ ਵੱਖ-ਵੱਖ ਅਸੀਂ ਜਗ੍ਹਾ ਤੇ ਵੀ ਲਾਏ ਹੋਏ ਆ, ਮੇਨ ਮੰਡੀ 'ਚ ਲਾਏ, ਸਾਰੇ ਸ਼ਹਿਰ।
ਪੂਰੇ ਹਲਕੇ 'ਚ।
ਤਾਂ ਇਹ 14 ਤਰੀਕ ਤੱਕ ਆ, ਤਾਂ ਮੇਰੀ ਅਪੀਲ ਹੈ ਸਾਰੇ ਜਣੇ ਇਹਦਾ ਵੱਧ ਤੋਂ ਵੱਧ ਲਾਭ ਉਠਾਉਣ।
ਜਿੱਦਾਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਪੋਲੀਓ ਜਿਹੜਾ ਹੈ ਸਿਰਫ ਇੰਡੀਆ 'ਚ ਹੀ ਇਰੈਡੀਕੇਟਡ ਹੋਇਆ ਹੈ। ਇੰਡੀਆ ਦੇ ਜਿੰਨੇ ਪੜੋਸੀ ਦੇਸ਼ ਹੈ, ਜਿੱਦਾਂ ਕਿ ਪਾਕਿਸਤਾਨ, ਨੇਪਾਲ ਔਰ ਬੰਗਲਾਦੇਸ਼, ਇਹਨਾਂ 'ਚ ਹਲੇ ਵੀ ਪੋਲੀਓ ਦੇ ਕੇਸਿਸ ਮਿਲ ਰਹੇ ਹੈ। ਤਾਂ ਉਹਨਾਂ ਤੋਂ, ਇਹ ਸਭ ਕੰਟਰੀਆਂ ਤੋਂ ਪ੍ਰਵਾਸੀ ਕਾਫੀ ਸਾਡੇ ਏਰੀਏ 'ਚ ਆ ਰਹੇ ਆ, ਤਾਂ ਉਹਨਾਂ ਦੇ ਨਾਲ ਵੀ ਉਹ ਵਾਈਲਡ ਜਿਹਨੂੰ ਪੋਲੀਓ ਵਾਇਰਸ ਕਹਿੰਦੇ ਆ, ਉਹ ਲੈ ਕੇ ਆ ਜਾਂਦੇ ਆ। ਤਾਂ ਇਸ ਬਿਮਾਰੀ ਨੂੰ ਹਮੇਸ਼ਾ ਹੀ ਇਰੈਡੀਕੇਟ ਰੱਖਣ ਵਾਸਤੇ ਇਦਾਂ ਦੇ ਸਪੈਸ਼ਲ ਡਰਾਈਵ ਦੀ ਲੋੜ ਪੈਂਦੀ ਹੈ। ਉਹ ਸਰਕਾਰ ਬਾਰ-ਬਾਰ ਕਰਾ ਰਹੀ ਹੈ। ਅਸੀਂ ਜਨਤਾ ਤੋਂ ਇਹੀ ਅਪੀਲ ਕਰਾਂਗੇ ਕਿ ਉਹਨਾਂ ਦੇ ਘਰ ਕੋਈ ਵੀ ਬੱਚਾ ਜੇ 0 ਤੋਂ 5 ਸਾਲ ਦਾ ਹੈ, ਉਹ ਜ਼ਰੂਰ ਬੂਥ 'ਚ ਲੈ ਕੇ ਆਉਣ ਤਾਂ ਔਰ ਦਵਾਈ ਪਿਲਾਉਣ, ਤਾਂ ਕਿ ਬੱਚਾ ਜਿਹੜਾ ਹੈ ਉਹ ਸਵਸਥ ਰਹੇ। ਇਹ ਜ਼ਰੂਰੀ ਨਹੀਂ ਕਿ ਇਹ ਪਹਿਲਾਂ ਵੀ ਜੇ ਕੋਈ ਬੂੰਦਾਂ ਪਿਲਾਈਆਂ ਗਈਆਂ ਹੈ, ਤਾਂ ਇਸ ਵਾਰੀ ਵੀ ਪਿਲਾਉਣਾ ਜ਼ਰੂਰੀ ਹੈ। ਇਹ ਸੰਦੇਸ਼ ਦੇਣਾ ਚਾਹੁੰਦਾ।
Thank you.
Tanda ਦੇ ਵਿੱਚ Pulse Polio ਮਿਸ਼ਨ ਦੇ ਅਧੀਨ ਜਿਹੜੇ ਬੂਥ ਲਾਏ ਗਏ ਆ, ਉਹਦੇ ਵਿੱਚ ਸਾਡੀ ਕਲੱਬ ਨੂੰ ਵੀ ਕੁਝ ਜ਼ਿੰਮੇਵਾਰੀ ਦਿੱਤੀ ਗਈ ਸੀ। ਸੋ ਕਲੱਬ ਮੈਂਬਰ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਨੇ ਮੇਰਾ ਸਾਥ ਦਿੱਤਾ ਹੈ, ਸਹਿਯੋਗ ਕੀਤਾ ਹੈ। ਆਪਾਂ ਵਿਸ਼ਵਾਸ ਦਿਵਾਉਂਦੇ ਆ ਪ੍ਰਸ਼ਾਸਨ ਨੂੰ, ਮੈਡੀਕਲ ਸਟਾਫ ਨੂੰ, ਸਾਰੇ ਨੂੰ, ਐਸਐਮਓ ਸਾਹਿਬ ਨੂੰ ਕਿ ਭਵਿੱਖ ਵਿੱਚ ਵੀ ਉਹਨਾਂ ਨੂੰ ਜੇਕਰ ਕੋਈ ਲੋੜ ਮਹਿਸੂਸ ਹੁੰਦੀ ਆ ਕਿਸੇ ਵੀ ਤਰ੍ਹਾਂ ਦੀ, ਔਰ ਇੱਕ ਬੜਾ ਪਵਿੱਤਰ ਮਿਸ਼ਨ ਹੈਗਾ ਆ, ਇਹਨੂੰ ਅਸੀਂ ਕਾਮਯਾਬ ਬਣਾਉਣ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਯੋਗਦਾਨ ਦੇ ਸਕਦੇ ਹਾਂ, ਤਨ ਮਨ ਧਨ ਦੇ ਨਾਲ ਅਸੀਂ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ। ਮੈਂ ਅਪੀਲ ਕਰਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਕਿ ਉਹ ਆਪਣੇ 5 ਸਾਲ ਤੱਕ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਇਹ ਬੂਸਟਰ ਡੋਜ਼ ਜਿਹੜੀ ਆ ਉਹ ਜ਼ਰੂਰ ਪਿਲਾਉਣ। ਬਹੁਤ ਬਹੁਤ ਧੰਨਵਾਦ।
ਭਾਰਤ ਸਰਕਾਰ, ਪੰਜਾਬ ਸਰਕਾਰ ਦੀ ਹੈਲਥ ਟੀਮ ਨੂੰ।
ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਵਧਾਈ ਦਿੰਦਾ ਹਾਂ ਕਿ ਉਹ ਹਰ ਸਾਲ ਛੋਟੇ ਛੋਟੇ ਬੱਚਿਆਂ ਦੇ ਲਈ ਇੱਕ ਕੈਂਪ ਲਗਾਉਂਦੇ ਨੇ। ਪਲਸ ਪੋਲੀਓ ਦਾ ਕੈਂਪ ਲਾਇਨਸ ਕਲੱਬ Tanda ਗੌਰਵ ਪਿਛਲੇ 22 ਸਾਲ ਤੋਂ ਸਿਵਲ ਹਸਪੀਟਲ Tanda ਦੇ ਨਾਲ ਮਿਲ ਕੇ ਲਗਾ ਰਹੀ ਹੈ ਤੇ ਅੱਜ ਵੀ ਸਾਡੀਆਂ ਹੋਰ ਲਾਇਨਸ ਕਲੱਬ Tanda ਫਤਿਹ ਨੇ ਵੀ ਦੋ ਬੂਥ ਲਗਾਏ ਨੇ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਐਸਐਮਓ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਲਾਇਨਸ ਕਲੱਬ Tanda ਗੌਰਵ ਦੀ ਲੋੜ ਹੋਵੇ, ਅਸੀਂ ਹਾਜ਼ਰ ਹਾਂ। ਜੈ ਹਿੰਦ, ਧੰਨਵਾਦ।
ਅੱਜ ਤਕਰੀਬਨ 10 ਡਿਸਟ੍ਰਿਕਾਂ ਦੇ ਵਿੱਚ ਇਹ ਪੋਲੀਓ ਦਿਵਸ ਮਨਾ ਰਹੇ ਹਾਂ, ਕਿਉਂਕਿ ਇਸ ਏਰੀਏ ਦੇ ਵਿੱਚ ਹਰੇਕ ਸੂਬੇ ਤੋਂ ਆ ਕੇ ਲੋਕ ਰਹਿੰਦੇ ਆ। ਉਹ ਵਾਇਰਸ ਦਾ ਹੱਲੇ ਜਿਹੜੇ ਕਾਰਨ ਅਸੀਂ ਇਹ ਫੈਲਾ ਰਹੇ ਹਾਂ, ਜਿਹਦੇ ਤੋਂ ਸਾਵਧਾਨੀ ਵਰਤ ਰਹੇ, ਉਹ ਹੱਲੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਉਹਨੂੰ ਜੜ੍ਹੋਂ ਖਤਮ ਕਰਨੇ ਨੂੰ ਅਸੀਂ ਇਹ 10 ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜਾ ਆ ਦੋ ਬੂੰਦ ਸਪੈਸ਼ਲ ਇਹ ਆਪਾਂ ਲਹਿਰ ਚਲਾਈ ਆ, ਤਾਂ ਬਹੁਤ ਵਧੀਆ ਆ ਆਉਣ ਵਾਲੀ, ਕਿਉਂਕਿ ਜਨਰੇਸ਼ਨ ਲਈ ਵਧੀਆ ਆ, ਬੱਚਿਆਂ ਲਈ ਬਹੁਤ ਵਧੀਆ ਆ।
ਥੋੜਾ ਥੱਲੇ
ਤਾਂ ਕਈ ਨਹੀਂ ਵੀ ਪਿਲਾਉਂਦੇ, ਫਿਰ ਮੁੜ ਕੇ ਉਹਨਾਂ ਨੂੰ ਜਦੋਂ ਗਰੋਥ ਕਰਦੇ ਆ, ਕਈ ਦਿੱਕਤਾਂ ਵੀ ਆਉਂਦੀਆਂ। ਤਾਂ ਮੇਰੀ ਅਪੀਲ ਹੈ ਹਰੇਕ ਨੂੰ, ਨਵੇਂ ਬੱਚੇ ਨੂੰ ਜੰਮੇ ਨੂੰ ਜ਼ਰੂਰ ਇਹ ਜਿਹੜੀ ਆ ਦੋ ਡ੍ਰੌਪ ਆ, ਇਹ ਜ਼ਰੂਰ ਆ ਕੇ ਇੱਥੇ ਹਸਪੀਟਲ ਦੇ ਵਿੱਚ ਜ਼ਰੂਰ ਪਿਲਾਓ, ਕਿਉਂਕਿ ਵੱਖ-ਵੱਖ ਅਸੀਂ ਜਗ੍ਹਾ ਤੇ ਵੀ ਲਾਏ ਹੋਏ ਆ, ਮੇਨ ਮੰਡੀ 'ਚ ਲਾਇਆ, ਸਾਰੇ ਸ਼ਹਿਰ,
ਪੂਰੇ ਹਲਕੇ 'ਚ।
ਤਾਂ ਇਹ 14 ਤਰੀਕ ਤੱਕ ਆ। ਤਾਂ ਮੇਰੀ ਅਪੀਲ ਹੈ ਸਾਰੇ ਜਣੇ ਇਹਦਾ ਫਿਰ ਵੱਧ ਤੋਂ ਵੱਧ ਲਾਭ ਉਠਾਉਣ।
ਜਿੱਦਾਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਪੋਲੀਓ ਜਿਹੜਾ ਹੈ ਸਿਰਫ ਇੰਡੀਆ 'ਚ ਹੀ ਇਰੈਡੀਕੇਟਡ ਹੋਇਆ ਹੈ। ਇੰਡੀਆ ਦੇ ਜਿੰਨੇ ਪੜੋਸੀ ਦੇਸ਼ ਹੈ, ਜਿੱਦਾਂ ਕਿ ਪਾਕਿਸਤਾਨ, ਨੇਪਾਲ ਔਰ ਬੰਗਲਾਦੇਸ਼, ਇਹਨਾਂ 'ਚ ਹਲੇ ਵੀ ਪੋਲੀਓ ਦੇ ਕੇਸਿਸ ਮਿਲ ਰਹੇ ਆ। ਤਾਂ ਉਹਨਾਂ ਤੋਂ, ਇਹ ਸਭ ਕੰਟਰੀਆਂ ਤੋਂ ਪ੍ਰਵਾਸੀ ਕਾਫੀ ਸਾਡੇ ਏਰੀਏ 'ਚ ਆ ਰਹੇ ਆ, ਤਾਂ ਉਹਨਾਂ ਦੇ ਨਾਲ ਵੀ ਉਹ ਵਾਈਲਡ ਜਿਹਨੂੰ ਪੋਲੀਓ ਵਾਇਰਸ ਕਹਿੰਦੇ ਆ, ਉਹ ਲੈ ਕੇ ਆ ਜਾਂਦੇ ਆ। ਤਾਂ ਇਸ ਬਿਮਾਰੀ ਨੂੰ ਹਮੇਸ਼ਾ ਹੀ ਇਰੈਡੀਕੇਟ ਰੱਖਣ ਵਾਸਤੇ ਇਦਾਂ ਦੇ ਸਪੈਸ਼ਲ ਡਰਾਈਵ ਦੀ ਲੋੜ ਪੈਂਦੀ ਹੈ। ਉਹ ਸਰਕਾਰ ਬਾਰ-ਬਾਰ ਕਰਾ ਰਹੀ ਹੈ। ਅਸੀਂ ਜਨਤਾ ਤੋਂ ਇਹੀ ਅਪੀਲ ਕਰਾਂਗੇ ਕਿ ਉਹਨਾਂ ਦੇ ਘਰ ਕੋਈ ਵੀ ਬੱਚਾ ਜੇ 0 ਤੋਂ 5 ਸਾਲ ਦਾ ਹੈ, ਉਹ ਜ਼ਰੂਰ ਬੂਥ 'ਚ ਲੈ ਕੇ ਆਉਣ ਤਾਂ ਔਰ ਦਵਾਈ ਪਿਲਾਉਣ, ਤਾਂ ਕਿ ਬੱਚਾ ਜਿਹੜਾ ਹੈ ਉਹ ਸਵਸਥ ਰਹੇ। ਇਹ ਜ਼ਰੂਰੀ ਨਹੀਂ ਕਿ ਇਹ ਪਹਿਲਾਂ ਵੀ ਜੇ ਕੋਈ ਬੂੰਦਾਂ ਪਿਲਾਈਆਂ ਗਈਆਂ ਹੈ, ਤਾਂ ਇਸ ਵਾਰੀ ਵੀ ਪਿਲਾਉਣਾ ਜ਼ਰੂਰੀ ਹੈ। ਇਹ ਸੰਦੇਸ਼ ਦੇਣਾ ਚਾਹੁੰਦਾ।
Thank you. Tanda ਦੇ ਵਿੱਚ ਪਲਸ ਪੋਲੀਓ ਮਿਸ਼ਨ ਦੇ ਅਧੀਨ ਜਿਹੜੇ ਬੂਥ ਲਾਏ ਗਏ ਆ, ਉਹਦੇ ਵਿੱਚ ਸਾਡੀ ਕਲੱਬ ਨੂੰ ਵੀ ਕੁਝ ਜ਼ਿੰਮੇਵਾਰੀ ਦਿੱਤੀ ਗਈ ਸੀ। ਸੋ ਕਲੱਬ ਮੈਂਬਰ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਨੇ ਮੇਰਾ ਸਾਥ ਦਿੱਤਾ ਹੈ, ਸਹਿਯੋਗ ਕੀਤਾ ਹੈ।
ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਸ਼ਾਸਨ ਨੂੰ, ਮੈਡੀਕਲ ਸਟਾਫ ਨੂੰ, ਸਾਰੇ ਨੂੰ, ਐਸਐਮਓ ਸਾਹਿਬ ਨੂੰ ਕਿ ਭਵਿੱਖ ਵਿੱਚ ਵੀ ਉਹਨਾਂ ਨੂੰ ਜੇਕਰ ਕੋਈ ਲੋੜ ਮਹਿਸੂਸ ਹੁੰਦੀ ਆ ਕਿਸੇ ਵੀ ਤਰ੍ਹਾਂ ਦੀ, ਔਰ ਇੱਕ ਬੜਾ ਪਵਿੱਤਰ ਮਿਸ਼ਨ ਹੈਗਾ ਆ, ਇਹਨੂੰ ਅਸੀਂ ਕਾਮਯਾਬ ਬਣਾਉਣ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਯੋਗਦਾਨ ਦੇ ਸਕਦੇ ਹਾਂ, ਤਨ ਮਨ ਧਨ ਦੇ ਨਾਲ ਅਸੀਂ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ। ਮੈਂ ਅਪੀਲ ਕਰਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਕਿ ਉਹ ਆਪਣੇ 5 ਸਾਲ ਤੱਕ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਇਹ ਬੂਸਟਰ ਡੋਜ਼ ਜਿਹੜੀ ਆ ਉਹ ਜ਼ਰੂਰ ਪਿਲਾਉਣ। ਬਹੁਤ ਬਹੁਤ ਧੰਨਵਾਦ।
ਭਾਰਤ ਸਰਕਾਰ, ਪੰਜਾਬ ਸਰਕਾਰ ਦੀ ਹੈਲਥ ਟੀਮ ਨੂੰ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਵਧਾਈ ਦਿੰਦਾ ਹਾਂ ਕਿ ਉਹ ਹਰ ਸਾਲ ਛੋਟੇ ਛੋਟੇ ਬੱਚਿਆਂ ਦੇ ਲਈ ਇੱਕ ਕੈਂਪ ਲਗਾਉਂਦੇ ਨੇ। Pulse polio ਦਾ ਕੈਂਪ ਲਾਇਨਸ ਕਲੱਬ Tanda ਗੌਰਵ ਪਿਛਲੇ 22 ਸਾਲ ਤੋਂ ਸਿਵਲ ਹਸਪੀਟਲ Tanda ਦੇ ਨਾਲ ਮਿਲ ਕੇ ਲਗਾ ਰਹੀ ਹੈ ਤੇ ਅੱਜ ਵੀ ਸਾਡੀਆਂ ਹੋਰ ਲਾਇਨਸ ਕਲੱਬ Tanda ਫਤਿਹ ਨੇ ਵੀ ਦੋ ਬੂਥ ਲਗਾਏ ਨੇ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਐਸਐਮਓ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਲਾਇਨਸ ਕਲੱਬ Tanda ਗੌਰਵ ਦੀ ਲੋੜ ਹੋਵੇ, ਅਸੀਂ ਹਾਜ਼ਰ ਹਾਂ। ਜੈ ਹਿੰਦ, ਧੰਨਵਾਦ।
ਅੱਜ ਤਕਰੀਬਨ 10 ਡਿਸਟ੍ਰਿਕਾਂ ਦੇ ਵਿੱਚ ਇਹ ਪੋਲੀਓ ਦਿਵਸ ਮਨਾ ਰਹੇ ਹਾਂ, ਕਿਉਂਕਿ ਇਸ ਏਰੀਏ ਦੇ ਵਿੱਚ ਹਰੇਕ ਸੂਬੇ ਤੋਂ ਆ ਕੇ ਲੋਕ ਰਹਿੰਦੇ ਆ। ਉਹ ਵਾਇਰਸ ਦਾ ਹੱਲੇ ਜਿਹੜੇ ਕਾਰਨ ਅਸੀਂ ਇਹ ਫੈਲਾ ਰਹੇ ਹਾਂ, ਜਿਹਦੇ ਤੋਂ ਸਾਵਧਾਨੀ ਵਰਤ ਰਹੇ, ਉਹ ਹੱਲੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਉਹਨੂੰ ਜੜ੍ਹੋਂ ਖਤਮ ਕਰਨੇ ਨੂੰ ਅਸੀਂ ਇਹ 10 ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜਾ ਆ ਦੋ ਬੂੰਦ ਸਪੈਸ਼ਲ ਇਹ ਆਪਾਂ ਲਹਿਰ ਚਲਾਈ ਆ, ਤਾਂ ਬਹੁਤ ਵਧੀਆ ਆ ਆਉਣ ਵਾਲੀ, ਕਿਉਂਕਿ ਜਨਰੇਸ਼ਨ ਲਈ ਵਧੀਆ ਆ, ਬੱਚਿਆਂ ਲਈ ਬਹੁਤ ਵਧੀਆ ਆ।
ਥੋੜਾ ਥੱਲੇ
ਤਾਂ ਕਈ ਨਹੀਂ ਵੀ ਪਿਲਾਉਂਦੇ, ਫਿਰ ਮੁੜ ਕੇ ਉਹਨਾਂ ਨੂੰ ਜਦੋਂ ਗਰੋਥ ਕਰਦੇ ਆ, ਕਈ ਦਿੱਕਤਾਂ ਵੀ ਆਉਂਦੀਆਂ। ਤਾਂ ਮੇਰੀ ਅਪੀਲ ਹੈ ਹਰੇਕ ਨੂੰ, ਨਵੇਂ ਬੱਚੇ ਨੂੰ ਜੰਮੇ ਨੂੰ ਜ਼ਰੂਰ ਇਹ ਜਿਹੜੀ ਆ ਦੋ ਡ੍ਰੌਪ ਆ, ਇਹ ਜ਼ਰੂਰ ਆ ਕੇ ਇੱਥੇ ਹਸਪੀਟਲ ਦੇ ਵਿੱਚ ਜ਼ਰੂਰ ਪਿਲਾਓ, ਕਿਉਂਕਿ ਵੱਖ-ਵੱਖ ਅਸੀਂ ਜਗ੍ਹਾ ਤੇ ਵੀ ਲਾਏ ਹੋਏ ਆ, ਮੇਨ ਮੰਡੀ 'ਚ ਲਾਏ, ਸਾਰੇ ਸ਼ਹਿਰ।
ਪੂਰੇ ਹਲਕੇ 'ਚ।
ਤਾਂ ਇਹ 14 ਤਰੀਕ ਤੱਕ ਆ, ਤਾਂ ਮੇਰੀ ਅਪੀਲ ਹੈ ਸਾਰੇ ਜਣੇ ਇਹਦਾ ਫਿਰ ਵੱਧ ਤੋਂ ਵੱਧ ਲਾਭ ਉਠਾਉਣ।
ਜਿੱਦਾਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਪੋਲੀਓ ਜਿਹੜਾ ਹੈ ਸਿਰਫ ਇੰਡੀਆ 'ਚ ਹੀ ਇਰੈਡੀਕੇਟਡ ਹੋਇਆ ਹੈ। ਇੰਡੀਆ ਦੇ ਜਿੰਨੇ ਪੜੋਸੀ ਦੇਸ਼ ਹੈ, ਜਿੱਦਾਂ ਕਿ ਪਾਕਿਸਤਾਨ, ਨੇਪਾਲ ਔਰ ਬੰਗਲਾਦੇਸ਼, ਇਹਨਾਂ 'ਚ ਹਲੇ ਵੀ ਪੋਲੀਓ ਦੇ ਕੇਸਿਸ ਮਿਲ ਰਹੇ ਹੈ। ਤਾਂ ਉਹਨਾਂ ਤੋਂ, ਇਹ ਸਭ ਕੰਟਰੀਆਂ ਤੋਂ ਪ੍ਰਵਾਸੀ ਕਾਫੀ ਸਾਡੇ ਏਰੀਏ 'ਚ ਆ ਰਹੇ ਆ, ਤਾਂ ਉਹਨਾਂ ਦੇ ਨਾਲ ਵੀ ਉਹ ਵਾਈਲਡ ਜਿਹਨੂੰ ਪੋਲੀਓ ਵਾਇਰਸ ਕਹਿੰਦੇ ਆ, ਉਹ ਲੈ ਕੇ ਆ ਜਾਂਦੇ ਆ। ਤਾਂ ਇਸ ਬਿਮਾਰੀ ਨੂੰ ਹਮੇਸ਼ਾ ਹੀ ਇਰੈਡੀਕੇਟ ਰੱਖਣ ਵਾਸਤੇ ਇੱਦਾਂ ਦੇ ਸਪੈਸ਼ਲ ਡਰਾਈਵ ਦੀ ਲੋੜ ਪੈਂਦੀ ਹੈ। ਉਹ ਸਰਕਾਰ ਬਾਰ-ਬਾਰ ਕਰਾ ਰਹੀ ਹੈ। ਅਸੀਂ ਜਨਤਾ ਤੋਂ ਇਹੀ ਅਪੀਲ ਕਰਾਂਗੇ ਕਿ ਉਹਨਾਂ ਦੇ ਘਰ ਕੋਈ ਵੀ ਬੱਚਾ ਜੇ 0 ਤੋਂ 5 ਸਾਲ ਦਾ ਹੈ, ਉਹ ਜ਼ਰੂਰ ਬੂਥ 'ਚ ਲੈ ਕੇ ਆਉਣ ਤਾਂ ਔਰ ਦਵਾਈ ਪਿਲਾਉਣ।
ਤਾਂ ਕਿ ਬੱਚਾ ਜਿਹੜਾ ਹੈ ਉਹ ਸਵਸਥ ਰਹੇ। ਇਹ ਜ਼ਰੂਰੀ ਨਹੀਂ ਕਿ ਇਹ ਪਹਿਲਾਂ ਵੀ ਜੇ ਕੋਈ ਬੂੰਦਾਂ ਪਿਲਾਈਆਂ ਗਈਆਂ ਹੈ ਤਾਂ ਇਸ ਵਾਰੀ ਵੀ ਪਿਲਾਣਾ ਜ਼ਰੂਰੀ ਹੈ। ਇਹ ਸੰਦੇਸ਼ ਦੇਣਾ ਚਾਹੁੰਦਾ।
Thank you.
Tanda ਦੇ ਵਿੱਚ Pulse Polio Mission ਦੇ ਅਧੀਨ ਜਿਹੜੇ ਬੂਥ ਲਾਏ ਗਏ ਆ, ਉਹਦੇ ਵਿੱਚ ਸਾਡੀ ਕਲੱਬ ਨੂੰ ਵੀ ਕੁਝ ਜ਼ਿੰਮੇਵਾਰੀ ਦਿੱਤੀ ਗਈ ਸੀ। ਸੋ ਕਲੱਬ ਮੈਂਬਰ ਸਾਹਿਬਾਨ ਜਿਹੜੇ ਹੈਗੇ ਆ, ਉਹਨਾਂ ਨੇ ਮੇਰਾ ਸਾਥ ਦਿੱਤਾ ਹੈ, ਸਹਿਯੋਗ ਕੀਤਾ ਹੈ। ਆਪਾਂ ਵਿਸ਼ਵਾਸ ਦਿਵਾਉਂਦੇ ਆ ਪ੍ਰਸ਼ਾਸਨ ਨੂੰ, ਮੈਡੀਕਲ ਸਟਾਫ ਨੂੰ, ਸਾਰੇ ਨੂੰ, ਐਸਐਮਓ ਸਾਹਿਬ ਨੂੰ ਕਿ ਭਵਿੱਖ ਵਿੱਚ ਵੀ ਉਹਨਾਂ ਨੂੰ ਜੇਕਰ ਕੋਈ ਲੋੜ ਮਹਿਸੂਸ ਹੁੰਦੀ ਆ ਕਿਸੇ ਵੀ ਤਰ੍ਹਾਂ ਦੀ, ਔਰ ਇੱਕ ਬੜਾ ਪਵਿੱਤਰ ਮਿਸ਼ਨ ਹੈਗਾ ਆ, ਇਹਨੂੰ ਅਸੀਂ ਕਾਮਯਾਬ ਬਣਾਉਣ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਯੋਗਦਾਨ ਦੇ ਸਕਦੇ ਹਾਂ, ਤਨ ਮਨ ਧਨ ਦੇ ਨਾਲ ਅਸੀਂ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ। ਮੈਂ ਅਪੀਲ ਕਰਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਕਿ ਉਹ ਆਪਣੇ 5 ਸਾਲ ਤੱਕ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਇਹ ਬੂਸਟਰ ਡੋਜ਼ ਜਿਹੜੀ ਆ ਉਹ ਜ਼ਰੂਰ ਪਿਲਾਉਣ। ਬਹੁਤ ਬਹੁਤ ਧੰਨਵਾਦ।
ਭਾਰਤ ਸਰਕਾਰ, ਪੰਜਾਬ ਸਰਕਾਰ ਦੀ ਹੈਲਥ ਟੀਮ ਨੂੰ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਵਧਾਈ ਦਿੰਦਾ ਹਾਂ ਕਿ ਉਹ ਹਰ ਸਾਲ ਛੋਟੇ ਛੋਟੇ ਬੱਚਿਆਂ ਦੇ ਲਈ ਇੱਕ ਕੈਂਪ ਲਗਾਉਂਦੇ ਨੇ। Pulse Polio ਦਾ ਕੈਂਪ ਲਾਇਨਸ ਕਲੱਬ Tanda ਗੌਰਵ ਪਿਛਲੇ 22 ਸਾਲ ਤੋਂ ਸਿਵਲ ਹਸਪੀਟਲ Tanda ਦੇ ਨਾਲ ਮਿਲ ਕੇ ਲਗਾ ਰਹੀ ਹੈ ਤੇ ਅੱਜ ਵੀ ਸਾਡੀਆਂ ਹੋਰ ਲਾਇਨਸ ਕਲੱਬ Tanda ਫਤਿਹ ਨੇ ਵੀ ਦੋ ਬੂਥ ਲਗਾਏ ਨੇ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਐਸਐਮਓ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਲਾਇਨਸ ਕਲੱਬ Tanda ਗੌਰਵ ਦੀ ਲੋੜ ਹੋਵੇ, ਅਸੀਂ ਹਾਜ਼ਰ ਹਾਂ। ਜੈ ਹਿੰਦ, ਧੰਨਵਾਦ।